ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਪੰਦਰਾਂ ਫਰਵਰੀ ਦਾ ਸਿੱਖ ਇਤਿਹਾਸ। ਨੰਬਰ ਇੱਕ, ਪੰਦਰਾਂ ਫਰਵਰੀ ਸੋਲਾਂ ਸੌ ਪੰਜ ਵਾਲੇ ਦਿਨ ਛੇਵੇਂ ਪਾਤਸ਼ਾਹ ਸਤਿਗੁਰੂ ਹਰਗੋਬਿੰਦ ਜੀ ਸਾਹਿਬ ਜੀ ਦਾ ਆਨੰਦ ਕਾਰਜ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸੁਲਤਾਨਪੁਰ ਲੋਧੀ ਤੋਂ ਛੇ ਕਿਲੋਮੀਟਰ ਦੱਖਣ ਪੂਰਬ ਵਿੱਚ ਪਿੰਡ ਡੱਲਾ ਦੇ ਇੱਕ ਖੱਤਰੀ ਨਰਾਇਣ ਦਾਸ ਦੀ ਪੁੱਤਰੀ ਮਾਤਾ ਦਾਮੋਦਰੀ ਜੀ ਦੇ ਨਾਲ ਸੰਪੰਨ ਹੋਇਆ। ਨੰਬਰ ਦੋ, ਪੰਦਰਾਂ ਫਰਵਰੀ ਸਤਾਰਾਂ ਸੌ ਬਾਹਠ ਵਾਲੇ ਦਿਨ ਵੱਡੇ ਘੱਲੂਘਾਰੇ ਤੋਂ ਮਗਰੋਂ ਅੱਜ ਦੇ ਦਿਨ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਨੂੰ ਕੈਦੀ ਬਣਾ ਕੇ ਅਤੇ ਸਿੱਖਾਂ ਦੇ ਸਿਰਾਂ ਨਾਲ ਭਰੇ ਹੋਏ ਕੁਝ ਗੱਡੇ, ਜਿਨ੍ਹਾਂ ਦੀ ਗਿਣਤੀ ਪੰਜਾਹ ਦੱਸੀ ਜਾਂਦੀ ਹੈ, ਲੈ ਕੇ ਲਾਹੌਰ ਵੱਲ ਨੂੰ ਰਵਾਨਾ ਹੋਇਆ। ਨੰਬਰ ਤਿੰਨ, ਪੰਦਰਾਂ ਫਰਵਰੀ ਉੱਨੀ ਸੌ ਉੱਨੀ ਵਾਲੇ ਦਿਨ ਸ਼ਹੀਦ ਭਾਈ ਰਤਨ ਸਿੰਘ ਰੱਕੜਾ ਨੇ ਫੌਜ ਵਿੱਚੋਂ ਡਿਸਚਾਰਜ ਲਿਆ ਅਤੇ ਆਪਣੇ ਪਿੰਡ ਰੱਕੜਾ ਬੇਟ ਵਿਖੇ ਆ ਕੇ ਖੇਤੀਬਾੜੀ ਦਾ ਕੰਮ ਸ਼ੁਰੂ ਕਰ ਦਿੱਤਾ। ਨੰਬਰ ਚਾਰ, ਪੰਦਰਾਂ ਤੋਂ ਲੈ ਕੇ ਵੀਹ ਫਰਵਰੀ ਉੱਨੀ ਸੌ ਚੁਰਾਸੀ ਵਾਲੇ ਦਿਨ ਤੱਕ ਹਰਿਆਣਾ ਦੇ ਕੁਝ ਹਿੰਦੂ ਕੱਟੜਵਾਦੀਆਂ ਨੇ ਤਤਕਾਲੀ ਮੁੱਖ ਮੰਤਰੀ ਭਜਨ ਲਾਲ ਦੇ ਗੁਪਤ ਹੁਕਮਾਂ ਤੇ ਹਰਿਆਣਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਅਗਵਾਈ ਹੇਠ ਸੂਬੇ ਦੇ ਪਾਣੀਪਤ, ਰੋਹਤਕ, ਕੈਥਲ, ਕਰਨਾਲ, ਅੰਬਾਲਾ, ਜੀਂਦ ਅਤੇ ਕੁਝ ਹੋਰ ਹਿੱਸਿਆਂ ਵਿੱਚ ਬੇਗੁਨਾਹ ਸਿੱਖਾਂ ਤੇ ਅੱਤਵਾਦੀ ਕਹਿ ਕੇ ਹਮਲੇ ਕੀਤੇ ਗਏ ਅਤੇ ਵੀਹ ਦੇ ਕਰੀਬ ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਨੰਬਰ ਪੰਜ, ਪੰਦਰਾਂ ਫਰਵਰੀ ਉੱਨੀ ਸੌ ਸਤਾਸੀ ਵਾਲੇ ਦੋ ਦਿਨ ਕੈਨੇਡਾ ਦੀ ਟੋਰਾਂਟੋ ਯੂਨੀਵਰਸਿਟੀ ਵਿੱਚ ਸਿੱਖ ਸਰਪ੍ਰਸਤੀ ਹੇਠ ਇੱਕ ਸਿੱਖ ਅਕਾਦਮਿਕ ਕਾਨਫਰੰਸ ਆਯੋਜਿਤ ਕੀਤੀ ਗਈ। ਨੰਬਰ ਛੇ, ਪੰਦਰਾਂ ਫਰਵਰੀ ਦੋ ਹਜ਼ਾਰ ਦਸ ਵਾਲੇ ਦਿਨ ਤਿਹੱਤਰ ਸਾਲ ਦੀ ਉਮਰ ਭੋਗ ਕੇ ਪੰਜਾਬੀ ਦੇ ਪ੍ਰਸਿੱਧ ਲੇਖਕ ਅਤੇ ਕਵੀ ਪਰੋ ਹਰਿੰਦਰ ਸਿੰਘ ਮਹਿਬੂਬ ਦਾ ਦੇਹਾਂਤ ਹੋ ਗਿਆ ਸੀ। ਸੰਗਤ ਜੀ, ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਕਿਰਪਾ ਕਰਕੇ ਇਹ ਵੀ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।